ਅਠਾਰਾਂ ਦੇ ਪੱਚੀ ਨੂੰ ਅ, ਅ, ਮੁਕੱਦਮਾ ਇੱਕ ਸੌ ਬਾਈ ਚੋਰੀ ਸੰਬੰਧੀ ਦਰਜ ਹੋਇਆ ਸੀ। ਕ੍ਰਿਸ਼ਨਾ ਮੰਦਰ ਬਰੇਟਾ ਜਿਹੜੇ ਮੇਨ ਬਾਜ਼ਾਰ ਤੋਂ ਚੋਰੀ ਕੀਤੀ ਗਈ ਸੀ। ਇਹ ਨਾਮਲੂਮ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀਗਾ ਤੇ ਅਸੀਂ ਸੀਸੀਟੀਵੀ ਕੈਮਰਿਆਂ 'ਚ ਫੋਟੋਆਂ ਜਿਹੜੀਆਂ ਆਈਆਂ ਸੀ, ਉਹਦੇ ਉਹਨਾਂ ਵਿੱਚ ਜਿਹੜੇ ਅਮ, ਲੋੜੇ ਦੋਸ਼ੀ ਸੀ, ਉਹਨਾਂ ਦੀ ਤਲਾਸ਼ ਕਰਕੇ ਕੱਲ ਤਿੰਨ ਜਿਹੜੇ ਚੋਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਚਰਨਜੀਤ ਸਿੰਘ ਇੰਡੀਆ ਚੰਨਾ ਸਨ of Tarsem Singh ਵਾਸੀ ਖੜਾਲ ਖੜਾਲ ਕਲਾਂ ਹਾਲ ਆਬਾਦ ਬਰੇ, ਨਾਜਰ ਸਿੰਘ ਪੁੱਤਰ ਬਲਦੇਵ ਸਿੰਘ ਆਰਓ ਬੁਢਲਾਡਾ, Harpreet ਸਿੰਘ ਇਲੀਸ ਬਿੱਲਾ ਪੁੱਤਰ ਮਹਿੰਦਰ ਸਿੰਘ ਅਮ, ਵਾਸੀ ਬੁਢਲਾਡਾ। ਇਹਨਾਂ ਨੇ ਚੋਰੀ ਕੀਤੀ ਸੀ, ਜੋ ਤਫਤੀਸ਼ ਇਹਨਾਂ ਦੇ ਨਾਲ ਚੱਲ ਰਹੀ ਹੈ। ਅੱਗੇ ਅਸੀਂ ਪੁਲਿਸ ਰਿਮਾਂਡ ਲੈ ਕੇ ਜਿਹੜੀ ਵੀ ਕਾਰਵਾਈ ਸਾਹਮਣੇ ਆਊਗੀ।
ਜਿਹੜੀ ਇਹਨਾਂ ਨੇ ਚੋਰੀ ਕੀਤੀ ਸੀ, ਕੁਝ ਬਰਾਮਦ ਹੋਇਆ ਜੀ ਇਹਨਾਂ ਤੋਂ?
ਹਾਂ ਜੀ, ਕੁਛ ਕੁ ਹੋਇਆ।
ਅੱਛਾ। ਜਿਹੜੀ- ਅੱਛਾ, ਉਹ ਹੋਰ ਜਿਹੜੇ ਮਾਮਲੇ ਆ, ਉਹਨਾਂ ਵਿੱਚ ਤੁਸੀਂ ਇਹਨਾਂ ਤੋਂ ਅ, ਪੁੱਛਗਿੱਛ ਕਰ ਰਹੇ ਹੋ?
ਕੁਛ ਇਹ ਖਾ ਪੀ ਗਏ। ਹਾਂ ਜੀ, ਅਸੀਂ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ ਹੈ। ਇਹਦਾ ਪੁਲਿਸ ਰਿਮਾਂਡ ਲਵਾਂਗੇ, ਪੁਲਿਸ ਰਿਮਾਂਡ ਲੈ ਕੇ ਜੋ ਵੀ ਗੱਲ ਸਾਹਮਣੇ ਆਊਗੀ, ਉਹ ਅਗਲੀ ਤਫਤੀਸ਼ ਲੱਗੇਗਾ ਜੀ।
ਚੋਰੀ ਕਿੰਨੀ ਹੋਈ ਸੀ ਜੀ?
ਚੋਰੀ ਇਹ ਦਸ ਹਜ਼ਾਰ ਸੀ, ਦਸ ਹਜ਼ਾਰ ਚੋਰੀ ਕੀਤੀ ਇਹਨੇ।
ਠੀਕ ਹੈ।
ਹਾਂਜੀ।
ਓਕੇ।